ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅੱਜ ਬਹੁਤ ਚਿਰ ਬਾਅਦ ਆਇਆ ਵੀਡੀਓ ਬਣਾਉਣ। ਪਹਿਲਾਂ ਤਾਂ ਤੁਹਾਨੂੰ ਦਿਖਾਈਏ ਇਹ ਦਰਖਤ। ਦੇਖੋ ਭਰਾਵੋ, ਕਿੰਨਾ ਮੋਟਾ ਦਰਖਤ ਹੋਇਆ ਹੋਇਆ। ਖੇਤਾਂ 'ਚ ਆਇਆ ਆਪਾਂ ਘੈਂਟ ਚੀਜ਼ ਤੁਹਾਨੂੰ ਦਿਖਾਉਣ ਵਾਸਤੇ। ਜਿਹੜੇ ਲੋਕ ਕਹਿੰਦੇ ਰਹਿੰਦੇ ਹੈਗੇ ਵੀ ਪੰਜਾਬ ਵਰਗੀ ਜਗ੍ਹਾ ਨਹੀਂ ਕਿਤੇ ਹੈਗੀ, ਤੇ ਲੋਕ ਰਹਿੰਦੇ ਵੀ ਬਾਹਰ ਆ ਉਹ, ਤੇ ਕੰਮ ਧੰਦਾ ਇੱਥੇ ਕਰਦੇ ਹੈਗੇ, ਤੇ ਜਦੋਂ ਇੰਡੀਆ ਜਾਂਦੇ ਆ ਬੰਦੇ ਕਹਿ ਦਿੰਦੇ ਪੰਜਾਬ ਵਰਗੀ ਤਾਂ ਜਗ੍ਹਾ ਕਿਤੇ ਨਹੀਂ ਹੈਗੀ। ਤੇ ਆਹ ਦੇਖੋ ਬਾਈ, ਮੈਂ ਖੇਤਾਂ 'ਚ ਖੜ੍ਹਿਆ, ਇੱਧਰ ਮੋਟਰ ਲੱਗੀ ਹੋਈ ਆ ਅਗਲੇ ਦੀ। ਤੇ ਆਹ ਦਰਖਤ ਦੇਖੋ ਕਿੰਨਾ ਇਹ ਮੋਟਾ ਹੋਇਆ ਦਰਖਤ। ਇਹ ਤੋਂ ਦੇਖ ਸਕਦੇ ਆਪਾਂ ਇਹ ਬਹੁਤ ਸਾਲ ਪੁਰਾਣਾ ਹੋਣਾ ਗਾ। ਦੇਖ ਸਕਦੇ ਹੋ ਪੁਰਾਣਾ ਵੀ ਘੈਂਟ ਆ ਨਾ ਗੱਲਬਾਤ। ਹੁਣ ਤੁਹਾਨੂੰ ਦਿਖਾਉਣੇ ਆ ਜਿਹੜੀ ਚੀਜ਼ ਮੈਂ ਦਿਖਾਉਣ ਵਾਸਤੇ ਆਇਆ। ਜਿਵੇਂ ਆਪਣੇ ਹੁਣ ਵਾਢੀ ਦਾ ਜ਼ੋਰ ਆ ਪੂਰਾ, ਤੇ ਅੱਗਾਂ ਵੀ ਬਹੁਤ ਲੱਗਦੀਆਂ ਪਈਆਂ ਨੇ, ਨੁਕਸਾਨ ਵੀ ਬਹੁਤ ਹੁੰਦਾ ਪਿਆ ਹੈਗਾ ਫਸਲਾਂ ਦਾ। ਪਤਾ ਨਹੀਂ ਕੋਈ ਜਾਣ ਕੇ ਲਾ ਜਾਂਦਾ ਹਨਾ, ਪਤਾ ਨਹੀਂ ਕੀ ਕਾਰਨ ਆ ਹੁਣ। ਤੇ ਇੱਥੇ ਹਜੇ ਕਣਕ ਜਮਾਂ ਹਰੀ ਖੜੀ ਹੈਗੀ ਅਮਰੀਕਾ 'ਚ ਤਾਂ। ਦਿਖਾਉਣਾ ਤੁਹਾਨੂੰ ਮੈਂ ਇੱਧਰ ਦੀ ਹੋ ਗਈ ਤਾਂ ਥੋੜ੍ਹਾ ਜਿਹਾ। ਆ ਜੀ ਆਪਾਂ ਕਰੀ ਇਹਨਾਂ ਦੀ ਖਾਲ ਖੂਲ ਜੇ ਤੁਸੀਂ ਮੈਨੂੰ ਦੇਖ ਕੇ ਬੰਦਾ ਦੱਸ ਨਹੀਂ ਸਕਦਾ ਵੀ ਇਹ ਪੰਜਾਬ ਆ ਜਾਂ ਕੋਈ ਹੋਰ ਦੇਸ਼ ਹੈਗਾ। ਦੇਖੋ ਕਰਾਂ ਕਮੀ ਪੇਸ਼ੀ ਦੱਸਿਓ ਮੈਨੂੰ ਕਿਸੇ ਪਾਸਿਓਂ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਸਾਰੀ ਜਿੱਥੇ ਤੱਕ ਨਿਗਾਹ ਜਾਂਦੀ ਆ ਦੂਰ ਤੱਕ ਦੇਖ ਲਓ, ਇਹੀ ਕਣਕ ਬੀਜੀ ਹੋਈ ਹੈਗੀ, ਸਾਰੇ ਹਰੀ ਖੜੀ ਆ ਹਜੇ ਤਾਂ ਜਮਾਂ। ਇਹ ਤਾਂ ਕਿਤੇ ਜੁਲਾਈ ਅਗਸਤ 'ਚ ਜਾ ਕੇ ਵੱਢਣੀ ਆ, ਉਹ ਵੀ ਤੁਹਾਨੂੰ ਦਿਖਾਊਂਗਾ। ਇਹ ਤਾਂ ਜਮਾਂ ਸੁਕਾ ਦਿੰਦੇ ਹੈਗੇ ਜਦੋਂ ਵੱਢਦੇ ਆ। ਆਹ ਮੈਨੂੰ ਲੱਗਦਾ ਇਹਤੇ ਕੱਖਾਂ ਵਾਲੀ ਸਪਰੇਅ ਹੋ ਗਈ ਹੋਣੀ ਆ, ਤਾਂਹੀਓ ਉਹ ਹੋ ਗਈ। ਐਂ ਇਹਨਾਂ ਨੇ ਆਪਦੇ ਖੇਤ ਨੂੰ ਵਿੱਚ ਦੀ ਰਾਹਦਾਰੀ ਵੀ ਛੱਡੀ ਹੁੰਦੀ ਆ, ਜਿੱਥੋਂ ਦੀ ਇਹਨਾਂ ਨੇ ਜਾਣਾ ਹੁੰਦਾ, ਆਪਣਾ ਟਰੈਕਟਰ ਵਗੈਰਾ ਲੈ ਕੇ ਜਾਣੇ ਹੁੰਦੇ ਹੈਗੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਜਿੱਥੇ ਤੱਕ ਨਿਗਾਹ ਜਾਂਦੀ ਹੈਗੀ ਸਾਰੀ ਕਣਕ ਬੀਜੀ ਹੋਈ ਹੈਗੀ। ਤੇ ਇੱਧਰਲੀ ਸਾਈਡ 'ਤੇ ਦੇਖ ਲਓ, ਜਿੱਥੇ ਤੱਕ ਨਿਗਾਹ ਜਾਂਦੀ ਆ ਉਹ ਪੂਰਾ ਟੱਕ ਤੇ ਕਣਕ ਬੀਜੀ ਆ। ਜਿਹੜੇ ਆਪਣੇ ਬੰਦੇ ਉੱਥੇ ਕਹਿ ਦਿੰਦੇ ਤਾਂ ਉੱਥੇ ਤਾਂ ਵੀ ਬਾਹਰ ਤਾਂ ਯਾਰ ਹੈ ਹੀ ਨਹੀਂ, ਕੱਖ ਨਹੀਂ ਹੈਗਾ, ਵੀ ਆਪਣੇ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ। ਆਹ ਦੇਖ ਲਓ ਭਰਾਵੋ, ਪੂਰੀ ਵਧੀਆ ਕਣਕ ਖੜੀ ਹੈਗੀ, ਕਮੀ ਪੇਸ਼ੀ ਕੋਈ ਨਹੀਂ ਲੱਗਦੀ ਇਹ 'ਚ। ਬਾਕੀ ਤੁਹਾਨੂੰ ਮੈਂ ਕੈਮਰਾ ਦੂਜੀ ਸਾਈਡ ਤੋਂ ਘੁਮਾ ਕੇ ਤਾਂ ਦਿਖਾਉਣਾ ਹੈਗਾ, ਕੱਦ ਵੀ ਦਿਖਾਉਣਾ ਕਣਕ ਦਾ, ਤੇ ਦੱਸਿਓ ਹਨਾ। ਆਹ ਦੇਖੋ ਕਿਰਾ ਕਣਕ ਦਾ ਕੱਦ ਵੀ ਲਾ ਲਓ, ਬਹੁਤ ਵਧੀਆ, ਬਹੁਤ ਵਧੀਆ ਹੋਈ ਹੋਈ ਹੈ ਭਰਾਵੋ ਕਣਕ, ਦੇਖ ਸਕਦੇ ਹੋ। ਜਿਵੇਂ ਆਹ ਸਾਈਡਾਂ ਹੀ ਦੋ ਸਾਈਡਾਂ ਤੋਂ ਆਪਾਂ ਨੂੰ ਪਤਾ ਹੀ ਆ ਵੀ ਮਾੜਾ ਮੋਟਾ ਕਮੀ ਪੇਸ਼ੀ ਸਾਈਡਾਂ ਤੋਂ ਰਹਿ ਜਾਂਦੀ ਹੈਗੀ। ਲਾ ਲਓ ਉਨੀ ਖਾਦ ਖੁਰਾਕ ਪ੍ਰੋਪਰ ਨਹੀਂ ਪੈਂਦੀ ਸਾਈਡਾਂ 'ਤੇ। ਤੇ ਦੇਖੋ ਵੀਰ, ਲੈ ਵੀ ਮੇਰੇ ਲੱਕ ਲੱਕ ਤੱਕ ਆਉਂਦੀ ਹੈਗੀ ਕਣਕ, ਕੱਦ ਪੂਰਾ ਕਣਕ ਦਾ, ਦੇਖ ਸਕਦੇ ਹੋ। ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈਗੀ, ਇੱਧਰ ਵੀ ਤੇ ਇੱਧਰ ਵੀ ਭਰਾਵੋ ਹਨਾ। ਤੇ ਪਰਾਂ ਇਹਨਾਂ ਨੇ ਮੱਕੀ ਆਲਰੇਡੀ ਬੀਜਤੀ ਤੇ ਉਹ ਵੀ ਦਿਖਾਉਣਾ ਤੁਹਾਨੂੰ ਜਾ ਕੇ। ਤੇ ਮਿੱਤਰੋ, ਕਣਕ ਤਾਂ ਆਪਾਂ ਤੁਹਾਨੂੰ ਦਿਖਾਤੀ, ਇੱਧਰੋਂ ਹੁਣ ਆ ਗਏ ਨਾ, ਸਾਰੀ ਖੜੀ ਹੈਗੀ ਹਰੀ, ਬਹੁਤ ਵਧੀਆ। ਇੱਧਰ ਦੀ ਤੁਹਾਨੂੰ ਦਿਖਾਉਂਦੇ ਆ। ਆਹ ਮੈਨੂੰ ਵਧੀਆ ਲੱਗਦੀ ਇਹਨਾਂ ਦੀ ਜਗ੍ਹਾ ਦਾ। ਕਈ ਵੀਰ ਕਹਿ ਦਿੰਦੇ ਯਾਰ ਇਹਨਾਂ ਨੇ ਦਰਖਤ ਨਹੀਂ ਲਾਏ ਹੋਏ। ਇਹਨਾਂ ਦਾ ਹਿਸਾਬ ਕਿਤਾਬ ਇੱਦਾਂ, ਜੇ ਮੰਨ ਲਓ ਕਿਤੇ ਦਰਖਤ ਹੈਗਾ ਗਾ, ਚਾਹੇ ਉਹ ਵਾਹਨ 'ਚ ਹੀ ਆ ਗਿਆ, ਤੇ ਇਹ ਵੱਢਦੇ ਨਹੀਂ ਹੈਗੇ ਉਹਨੂੰ। ਜਿਵੇਂ ਆਹ ਹੁਣ ਲਾ ਲਓ, ਆਹ ਦਰਖਤ ਜਿਵੇਂ ਹੁਣ ਲਾ ਕਿੰਨੇ ਕਿੰਨੇ ਸਾਲ ਪੁਰਾਣੇ ਹੋਣਗੇ ਇਹ, ਤੇ ਜੇ ਇੱਧਰ ਵਾਹਨ 'ਚ ਹੁੰਦਾ ਕੋਈ ਤੇ ਇਹਨਾਂ ਨੇ ਵੱਢਣਾ ਨਹੀਂ ਸੀ ਉਹ, ਜਿਵੇਂ ਆਪਾਂ ਤਾਂ ਵੱਢ ਦਿੰਦੇ ਵੀ ਯਾਰ ਸਾਡੇ ਵਾਹਨ 'ਚ ਆ ਗਿਆ। ਉੱਧਰ ਉਹ ਦਰਖਤ ਨਹੀਂ ਨਾ, ਉਹ ਵੀ ਬਹੁਤ ਡਬਲ ਆ ਦੇਖੋ। ਤੇ ਮੱਕੀ ਵੀ ਇਹਨਾਂ ਨੇ ਆਲਰੇਡੀ ਬੀਜ ਚੁੱਕੇ ਨੇ। ਦੇਖੋ ਵੀਰ, ਮੱਕੀ ਵੀ ਤੁਹਾਨੂੰ ਦਿਖਾ ਦਈਏ ਇਹਨਾਂ ਦੀ ਲੱਗਦੇ ਹੱਥੋਂ ਨਾ। ਆਹ ਦੇਖੋ ਬਾਈ, ਇਹ ਵੀ ਮੱਕੀ ਦਾ ਅਚਾਰ ਚੂਰ ਪੂਰਾ ਪਾਉਂਦੇ ਹੈਗੇ। ਆਹ ਦੇਖੋ, ਇਹ ਸਾਰੀ ਮੱਕੀ ਹੈਗੀ। ਆਹ ਵਾਹਨ ਪਹਿਲਾਂ ਵਿਹਲਾ ਪਿਆ ਸੀਗਾ ਤੇ ਇਦੂੰ ਬਾਅਦ ਜਦੋਂ ਉਹ ਕਣਕ ਵੱਢੀ ਗਈ, ਉਦੂੰ ਬਾਅਦ 6 ਮਹੀਨੇ ਉਹ ਵਾਹਨ ਵਿਹਲਾ ਪਿਆ ਰਹਿਣਾ। ਜਿੱਥੇ ਹੁਣ ਇਹਨਾਂ ਨੇ ਗਾਹਾਂ ਜੀਰੀ ਲਾਉਣੀ ਹੋਣੀ ਹੈਗੀ, ਉਹ ਵਾਹਨ ਵਿਹਲੇ ਪਿਆ ਜਿੱਥੇ ਜੀਰੀ ਲਾਉਣੀ ਆ। ਉੱਥੇ ਇਹਨਾਂ ਨੇ ਜਦੋਂ ਪਿਛਲੀ ਵਾਰੀ ਆਪਣੇ ਸੀਜ਼ਨ 'ਚ ਝੋਨਾ ਵੱਢ ਲਿਆ ਸੀ ਉੱਥੋਂ, ਉਦੂੰ ਬਾਅਦ ਇਹਨਾਂ ਨੇ ਕਣਕ ਨਹੀਂ ਬੀਜੀ ਸੀ ਉੱਥੇ, ਉਹਨੂੰ ਖੁੱਲ੍ਹਾ ਹੀ ਛੱਡ ਦਿੰਦੇ ਆ 6 ਮਹੀਨੇ। ਲਾ ਲਓ ਸਰਕਾਰ ਪਰਮਿਸ਼ਨ ਵੀ ਨਹੀਂ ਦਿੰਦੀ, ਜਿੰਨਾ ਵੀ ਇਹਨਾਂ ਦਾ ਹੈਗਾ ਲਾ ਲਓ ਖੇਤੀ ਮਾਡਲ ਆ ਹਨਾ। ਤੇ ਬਾਕੀ ਭਰਾਵੋ, ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।